ਹਰਿਮੰਦਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਜਿਹੜੀਆਂ ਬੇਰੀਆਂ ਹਨ, ਕੀ ਇਹ ਗੁਰੂ ਕਾਲ ਤੋਂ ਹੀ ਹਨ? ਕਿਉਂ ਸਾਰੇ ਸਿੱਖ ਸੇਵਕ ਜਾ ਕਰਕੇ ਇਹਨਾਂ ਬੇਰੀਆਂ ਨੂੰ ਨਮਸਕਾਰ ਕਰਦੇ ਹਨ? ਜੇ ਇਹ ਗੁਰੂ ਕਾਲ ਤੋਂ ਹਨ ਤੇ ਇਹਨਾਂ ਦਾ ਇਤਿਹਾਸ ਕੀ ਹੈ? ਸੰਗਤ ਜੀ, ਇਹਨਾਂ ਦਾ ਇਤਿਹਾਸ ਅੱਜ ਮੈਂ ਆਪ ਜੀ ਨੂੰ ਦੱਸਾਂਗਾ। ਸਭ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਜਿਹੜੀ ਵੀਡੀਓ ਹੈ ਇਹ ਹੋਰ ਗੁਰਸਿੱਖ ਪਰਿਵਾਰਾਂ ਤਾਈਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਮੈਂ ਆਪ ਜੀ ਦੇ ਨਾਲ ਵਿਚਾਰ ਕਰਾਂਗਾ ਜੋ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਕਰਮਾ ਦੇ ਵਿੱਚ ਜੋ ਤਿੰਨ ਬੇਰੀਆਂ ਹਨ, ਜਿਨ੍ਹਾਂ ਦੀ ਸੰਗਤ ਬਹੁਤ ਪੂਜਾ ਕਰਦੀ ਹੈ, ਸੇਵਾ ਕਰਦੀ ਹੈ, ਨਮਸਕਾਰ ਵੀ ਕਰਦੀ ਹੈ। ਸੰਗਤ ਜੀਓ, ਇਹ ਜਿਹੜੀਆਂ ਬੇਰੀਆਂ ਹਨ ਇਹ ਸਤਿਗੁਰੂ ਗੁਰੂ ਜਿਹੜੇ ਆਪਣੇ ਹੋਏ ਹਨ ਉਹਨਾਂ ਸਮਿਆਂ ਤੋਂ ਹੀ ਹਨ। ਇਹਨਾਂ ਦਾ ਇਤਿਹਾਸ ਲਗਭਗ ਬਹੁਤੇ ਜਿਹੜੇ ਸਿੱਖ ਉਹ ਨਹੀਂ ਜਾਣਦੇ। ਸੰਗਤ ਜੀਓ, ਇਹਨਾਂ ਦਾ ਇਤਿਹਾਸ ਮੈਂ ਅੱਜ ਆਪ ਜੀ ਨੂੰ ਸਰਵਣ ਕਰਾਵਾਂਗਾ। ਜੋ ਪਹਿਲੀ ਬੇਰੀ ਹੈ ਸੰਗਤ ਜੀਓ, ਦੁੱਖ ਭੰਜਨੀ ਬੇਰੀ ਜਿਸ ਨੂੰ ਆਖਿਆ ਜਾਂਦਾ ਹੈ। ਤੇ ਸੰਗਤ ਜੀਓ, ਇਹ ਜਿਹੜੀ ਬੇਰੀ ਹੈ, ਜਦੋਂ ਅਸੀਂ ਲੰਗਰ ਹਾਲ ਵਾਲੇ ਪਾਸਿਓਂ ਸਤਿਗੁਰੂ ਦੀਆਂ ਪਰਿਕਰਮਾ ਦੇ ਵਿੱਚ ਐਂਟਰ ਹੁੰਦੇ ਹਾਂ, ਉਸ ਦੇ ਠੀਕ ਸੱਜੇ ਹੱਥ ਹੈ। ਸੰਗਤ ਜੀ, ਇਹ ਦੁੱਖ ਭੰਜਨੀ ਸਾਹਿਬ ਜੋ ਬੇਰੀ ਦਾ ਨਾਮ ਹੈ, ਕਹਿੰਦੇ ਇਹ ਉਹ ਸਥਾਨ ਹੈ ਜਿੱਥੇ ਇਸ਼ਨਾਨ ਕਰਕੇ ਬੀਬੀ ਰਜਨੀ ਦਾ ਜਿਹੜਾ ਪਿੰਗਲਾ ਪਤੀ ਹੈ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਦੇਹ ਅਰੋਗ ਹੋਇਆ ਸੀ। ਵਾਪਰਿਆ ਇਉਂ ਕਿ ਪੱਟੀ ਦੇ ਇੱਕ ਹੰਕਾਰੀ ਚੌਧਰੀ ਦੁਨੀ ਚੰਦ ਨੇ ਆਪਣੀਆਂ ਪੁੱਤਰੀਆਂ ਤੋਂ ਪੁੱਛਿਆ ਕਿ ਉਹਨਾਂ ਦੀ ਪਾਲਣਾ ਕੌਣ ਕਰਦਾ ਹੈ। ਹੋਰ ਸਭਨਾਂ ਨੇ ਸੰਗਤ ਜੀਓ ਦੁਨੀ ਚੰਦ ਦੀ ਇੱਛਾ ਅਨੁਸਾਰ ਕਹਿ ਦਿੱਤਾ ਕਿ ਉਹ ਉਸ ਦਾ ਦਿੱਤਾ ਖਾਂਦੀਆਂ ਹਨ। ਪਰ ਜਿਹੜੀ ਬੀਬੀ ਰਜਨੀ ਸੀ ਉਹ ਬਚਪਨ ਤੋਂ ਹੀ ਲਾਹੌਰ ਵਿਖੇ ਗੁਰੂ ਜੀ ਦੇ ਸ਼ਰਧਾਲੂ ਪਰਿਵਾਰ ਆਪਣੇ ਨਾਨਕ ਘਰ ਨਾਨਕੇ ਘਰ ਵਿੱਚ ਪਾਲਣ ਕਰਕੇ ਗੁਰਮਤਿ ਦਾ ਜਿਹੜਾ ਗਿਆਨ ਸੀ ਉਸ ਨੂੰ ਸੀ। ਇਹ ਗੁਰਮਤਿ ਦੇ ਰਹੱਸ ਨੂੰ ਸਮਝਦੀ ਸੀ। ਉਸ ਨੇ ਸੰਗਤ ਜੀ ਉਹ ਸਪਸ਼ਟ ਕਹਿ ਦਿੱਤਾ ਆਪਣੇ ਪਿਤਾ ਨੂੰ ਕਿ ਸਾਰਿਆਂ ਨੂੰ ਪਾਲਣ ਵਾਲਾ ਕੇਵਲ ਇੱਕ ਪਰਮਾਤਮਾ ਹੈ, ਸਾਰਿਆਂ ਦੀ ਉਹ ਪਰਮਾਤਮਾ ਹੀ ਪਾਲਣਾ ਕਰਦਾ ਹੈ ਅਤੇ ਸਭ ਉਸ ਵਾਹਿਗੁਰੂ ਦਾ ਦਿੱਤਾ ਖਾਂਦੇ ਹਨ। ਸੰਗਤ ਜੀ, ਜਦੋਂ ਐਸਾ ਦੁਨੀ ਚੰਦ ਨੇ ਜਵਾਬ ਸੁਣਿਆ ਹੈ, ਕਿਉਂਕਿ ਹੰਕਾਰੀ ਸੀ, ਕਹਿੰਦੇ ਐਸੇ ਜਵਾਬ ਨੂੰ ਸੁਣ ਕਰਕੇ ਕ੍ਰੋਧ ਵਿੱਚ ਆਇਆ ਹੈ। ਹੰਕਾਰੀ ਪਿਤਾ ਨੇ ਬੀਬੀ ਰਜਨੀ ਦੀ ਸ਼ਾਦੀ ਇੱਕ ਪਿੰਗਲੇ ਨਾਲ ਕਰ ਦਿੱਤੀ। ਸੰਗਤ ਜੀਓ, ਬੀਬੀ ਨੇ ਭਾਣਾ ਮੰਨਦਿਆਂ ਆਪਣੇ ਪਿੰਗਲੇ ਪਤਨੀ ਪਤੀ ਨੂੰ ਟੋਕਰੇ ਦੇ ਵਿੱਚ ਰੱਖ ਕੇ ਸਿਰ ਉੱਪਰ ਚੁੱਕ ਕੇ ਪਿੰਡੋ ਪਿੰਡੀ ਹੁੰਦਿਆਂ ਇਸ ਅਸਥਾਨ ਤੇ ਪਹੁੰਚੀ। ਸੰਮਤ ਸੋਲਾਂ ਸੌ ਸੈਂਤੀ ਸੰਨ ਪੰਦਰਾਂ ਸੌ ਅੱਸੀ ਈਸਵੀ ਨੂੰ ਟੋਕਰਾ ਇਸ ਬੇਰੀ ਦੀ ਛਾਂ ਹੇਠਾਂ ਰੱਖ ਕੇ ਬੀਬੀ ਪ੍ਰਸ਼ਾਦਾ ਆਦਿ ਲੈਣ ਲਈ ਤੁੰਗ ਪਿੰਡ ਜਦ ਗਈ ਤਾਂ ਪਿੱਛੋਂ ਜਿਹੜਾ ਪਿੰਗਲਾ ਪਤੀ ਸੀ ਸੰਗਤ ਜੀ, ਉਹਨੇ ਉਸ ਨੇ ਅਦਭੁਤ ਜਿਹੜਾ ਨਜ਼ਾਰਾ ਉਹ ਵੇਖਿਆ ਕਿ ਜਿਹੜੇ ਕਾਲੇ ਕਾਂ ਹਨ ਉਹ ਸਰੋਵਰ ਦੇ ਵਿੱਚ ਟੁੱਬੀ ਲਾ ਕੇ ਹੰਸ ਬਣ ਕੇ ਉੱਡਦੇ ਜਾ ਰਹੇ ਹਨ। ਇਹ ਤੱਕ ਕੇ ਸੰਗਤ ਜੀਓ ਸਾਹਸ ਕਰਕੇ ਉਸਨੇ ਵੀ ਬੇਰੀ ਦੀਆਂ ਜੜ੍ਹਾਂ ਦੇ ਆਸਰੇ ਨਾਲ ਸਰੋਵਰ ਵਿੱਚ ਟੁੱਬੀ ਲਾਈ। ਗੁਰੂ ਦੀ ਕਿਰਪਾ ਦੇ ਨਾਲ ਉਸ ਦੀ ਜਿਹੜੀ ਦੇਹ ਸੀ ਉਹ ਅਰੋਗ ਹੋ ਗਈ, ਭਾਵ ਉਸ ਦਾ ਜਿਹੜਾ ਕੋਹੜ ਸੀ ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਠੀਕ ਹੋ ਗਿਆ। ਜਦੋਂ ਬੀਬੀ ਰਜਨੀ ਵਾਪਸ ਆਈ ਤੇ ਵਾਪਸ ਆ ਕਰਕੇ ਸੰਗਤ ਜੀ ਉਸਨੇ ਆਪਣੇ ਪਿੰਗਲੇ ਪਤੀ ਦੀ ਥਾਂ ਖੂਬਸੂਰਤ ਨੌਜਵਾਨ ਨੂੰ ਡਿੱਠਾ ਜਦੋਂ ਵੇਖਿਆ ਤੇ ਉਸ ਨੂੰ ਸ਼ੰਕਾ ਹੋਇਆ ਕਿ ਸ਼ਾਇਦ ਇਸ ਨੇ ਮੇਰੇ ਸ਼ਾਇਦ ਇਸ ਨੌਜਵਾਨ ਨੇ ਮੇਰੇ ਪਿੰਗਲੇ ਪਤੀ ਨੂੰ ਮਾਰ ਦਿੱਤਾ ਹੋਵੇ। ਸੰਗਤ ਜੀਓ, ਇਹ ਜਿਹੜਾ ਮਸਲਾ ਸੀ, ਕਹਿੰਦੇ ਜਦੋਂ ਇਹ ਮਸਲਾ ਸੰਤੋਖ ਸਰ ਦੀ ਸੇਵਾ ਕਰਵਾ ਰਹੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਸ ਪੁੱਜਾ ਤੇ ਉਹਨਾਂ ਨੇ ਬੀਬੀ ਰਜਨੀ ਦਾ ਜਿਹੜਾ ਸ਼ੰਕਾ ਸੀ ਉਸ ਨੂੰ ਨਿਵਰਤ ਕਰਦਿਆਂ ਕਹਿ ਦਿੱਤਾ ਕਿ ਬੀਬੀ, ਤੇਰੀ ਜਿਹੜੀ ਸੇਵਾ ਏ, ਤੇਰੀ ਸ਼ਰਧਾ, ਤੇਰੀ ਦ੍ਰਿੜਤਾ ਅਤੇ ਇਸ ਸਥਾਨ ਦੀ ਸ਼ਕਤੀ ਸਦਕਾ ਤੇਰਾ ਜਿਹੜਾ ਪਿੰਗਲਾ ਪਤੀ ਹੈ ਉਹ ਅਰੋਗ ਹੋ ਗਿਆ ਹੈ। ਸੰਗਤ ਜੀਓ, ਗੁਰੂ ਜੀ ਨੇ ਆਪ ਇਸ ਅਸਥਾਨ ਦਾ ਜਿਹੜਾ ਨਾਮ ਹੈ ਉਹ ਦੁੱਖ ਭੰਜਨੀ ਸਾਹਿਬ ਰੱਖਿਆ ਸੀ। ਅੱਜ ਵੀ ਸਤਿਗੁਰੂ ਜੀ ਦੀ ਕਲਾ ਵਰਤਦੀ ਹੈ, ਅਨੇਕਾਂ ਹੀ ਰੋਗੀ ਇਸ ਸਥਾਨ ਤੋਂ ਠੀਕ ਹੋ ਕਰਕੇ ਜਾਂਦੇ ਹਨ। ਸਤਿਗੁਰੂ ਜੀ ਦੀ ਅੱਜ ਵੀ ਬਹੁਤ ਅਪਾਰ ਕਿਰਪਾ ਸੰਗਤ ਜੀ ਇਸ ਸਥਾਨ ਤੇ ਹੁੰਦੀ ਹੈ। ਜਿਹੜੇ ਵਿਧੀ ਦੇ ਨਾਲ ਇਸ਼ਨਾਨ ਕਰਦੇ ਨੇ ਉਹਨਾਂ ਦੇ ਕੈਂਸਰ ਵਰਗੇ ਰੋਗ ਵੀ ਦੂਰ ਹੁੰਦੇ ਹਨ। ਸੰਗਤ ਜੀਓ, ਹੁਣ ਮੈਂ ਆਪ ਜੀ ਦੇ ਨਾਲ ਦੂਸਰੀ ਬੇਰੀ ਦੀ ਵਿਚਾਰ ਕਰਾਂਗਾ। ਇਹ ਜੋ ਦੂਸਰੀ ਬੇਰੀ ਹੈ, ਜਦੋਂ ਆਪਾਂ ਹਰਿਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਤੇ ਦਰਸ਼ਨੀ ਡਿਉਰੀ ਦੇ ਨਾਲ ਹੀ ਇਹ ਜਿਹੜੀ ਬੇਰੀ ਹੈ ਉੱਥੇ ਅਸਥਿਤ ਹੈ। ਸੰਗਤ ਜੀਓ, ਇਹ ਜੋ ਦੂਸਰੀ ਬੇਰੀ ਹੈ Gurudwara lachi ber sahib. ਸੰਗਤ ਜੀ, ਕਹਿੰਦੇ ਸੰਮਤ ਸੋਲਾਂ ਸੌ ਚੌਂਤੀ ਸੰਨ ਪੰਦਰਾਂ ਸੌ ਸਤੱਤਰ ਈਸਵੀ ਵਿੱਚ ਅੰਮ੍ਰਿਤ ਸਰੋਵਰ ਦੀ ਸੇਵਾ ਆਰੰਭ ਹੋਈ ਸੀ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਬੇਰੀ ਦੇ ਦਰਖਤ ਹੇਠ ਬਿਰਾਜਦੇ ਸਨ ਅਤੇ ਸਰੋਵਰ ਦੀ ਕਾਰ ਸੇਵਾ ਕਰਾਉਂਦੇ ਸਨ। ਗੁਰੂ ਜੀ ਨੇ ਗੁਰੂ ਜੀ ਦੇ ਪਰਮ ਸੇਵਕ ਭਾਈ ਸਾਧੂ ਜੀ ਵੀ ਇਸ ਸਥਾਨ ਤੇ ਸੇਵਾ ਕਰਦੇ ਅਤੇ ਕਾਰ ਸੇਵਾ ਦੀ ਨਿਗਰਾਨੀ ਰੱਖਦੇ ਸਨ। ਸੰਗਤ ਜੀਓ, ਇਤਨਾ ਹੀ ਨਹੀਂ, ਕਹਿੰਦੇ ਬਾਅਦ ਦੇ ਵਿੱਚ ਸੰਮਤ ਸਤਾਰਾਂ ਸੌ ਸਤਾਨਵੇਂ ਸੰਨ ਸਤਾਰਾਂ ਸੌ ਚਾਲੀ ਈਸਵੀ ਵਿੱਚ ਕਹਿੰਦੇ ਜਦੋਂ ਮੱਸਾ ਰੰਗੜ, ਜੋ ਕਿ ਇੱਕ ਮੁਗਲ ਹਾਕਮ ਸੀ, ਅਤੇ ਜੋ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਬੇਅਦਬੀ ਕਰਦਾ ਸੀ, ਉਸ ਮੱਸੇ ਰੰਗੜ ਦਾ ਸਿਰ ਕੱਟਣ ਆਏ ਵੀਰ ਸੂਰਮੇ ਭਾਈ ਮਹਿਤਾਬ ਸਿੰਘ ਜੀ ਮੀਰਾਂਕੋਟ ਅਤੇ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਨੇ ਬੀਕਾਨੇਰ ਤੋਂ ਆ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਜਾਣ ਤੋਂ ਪਹਿਲਾਂ ਆਪਣੇ ਜਿਹੜੇ ਘੋੜੇ ਸਨ ਇਸ ਬੇਰੀ ਦੇ ਨਾਲ ਬੰਨ੍ਹੇ ਸਨ। ਸੰਗਤ ਜੀਓ, ਇਸ ਬੇਰੀ ਉੱਪਰ ਨਿੱਕੇ ਨਿੱਕੇ ਲਾਚੀਆਂ ਵਰਗੇ ਬੇਰ ਲੱਗਦੇ ਹਨ, ਜਿਸ ਕਰਕੇ ਇਸ ਦਾ ਨਾਂ ਲਾਚੀ ਬੇਰ ਪੈ ਗਿਆ। ਇਸ ਪਾਵਨ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੁੰਦਾ ਹੈ, ਇਸ ਕਰਕੇ ਇਸ ਦਾ ਜਿਹੜਾ ਨਾਮ ਹੈ Gurudwara lachi ber sahib ਰੱਖਿਆ ਗਿਆ। ਸੰਗਤ ਜੀਓ, ਹੁਣ ਮੈਂ ਆਪ ਜੀ ਨੂੰ ਦੱਸਾਂਗਾ ਜੋ ਤੀਸਰੀ ਬੇਰੀ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਸਥਿਤ ਹੈ, Ber baba Budha ਸਾਹਿਬ। ਸੰਗਤ ਜੀਓ, ਇਸ ਬੇਰ ਹੇਠਾਂ ਗੁਰੂ ਘਰ ਦੇ ਅਨਿੰਨ ਸੇਵਕ ਬਾਬਾ ਬੁੱਢਾ ਜੀ ਬੈਠ ਕੇ ਸ੍ਰੀ ਅੰਮ੍ਰਿਤ ਸਰੋਵਰ ਅਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਕਰਾਇਆ ਕਰਦੇ ਸਨ। ਬਾਬਾ ਬੁੱਢਾ ਜੀ ਦਾ ਜਨਮ ਭਾਈ ਸੁੱਘਾ ਰੰਧਾਵਾ ਜੀ ਦੇ ਘਰ ਮਾਤਾ ਗੁਰਾਂ ਦੀ ਕੁੱਖੋਂ ਸੱਤ ਕੱਤਕ ਸੰਮਤ ਪੰਦਰਾਂ ਸੌ ਤਰੇਹਠ ਅਤੇ ਪੰਦਰਾਂ ਸੌ ਛੇ ਈਸਵੀ ਨੂੰ ਪਿੰਡ ਕੱਥੂ ਨੰਗਲ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਨਾਮ ਬੂੜਾ ਰੱਖਿਆ ਗਿਆ। ਜਦੋਂ ਜਗਤ ਕਲਿਆਣ ਕਰਦੇ ਸ੍ਰੀ ਗੁਰੂ ਨਾਨਕ ਦੇਵ ਜੀ ਰਮਦਾਸ ਪਿੰਡ ਦੀ ਜੂਹ ਦੇ ਵਿੱਚ ਆਏ, ਤਦ ਬਾਲਕ ਬੂੜਾ ਜੀ ਪਸ਼ੂ ਚਾਰਦੇ ਹੋਏ ਪ੍ਰੇਮ ਭਾਵ ਨਾਲ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਦੁੱਧ ਲੈ ਕੇ ਹਾਜ਼ਰ ਹੋਏ ਅਤੇ ਵਿਵੇਕ ਵੈਰਾਗ ਦੀਆਂ ਗੱਲਾਂ ਕੀਤੀਆਂ। ਤਾਂ ਸਤਿਗੁਰੂ ਨੇ ਫਰਮਾਇਆ ਕਿ ਭਾਵੇਂ ਉਸ ਦੀ ਉਮਰ ਛੋਟੀ ਹੈ, ਪਰ ਸਮਝ ਕਰਕੇ ਬੁੱਢਾ ਹੈ। ਉਸ ਦਿਨ ਤੋਂ ਆਪ ਬਾਬਾ ਬੁੱਢਾ ਜੀ ਦੇ ਨਾਮ ਨਾਲ ਪ੍ਰਸਿੱਧ ਹੋਏ। ਸੰਮਤ ਸੋਲਾਂ ਸੌ ਇਕਾਹਠ ਸੋਲਾਂ ਸੌ ਚਾਰ ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸ੍ਰੀ ਹਰਿਮੰਦਰ ਸਾਹਿਬ ਅੰਦਰ ਪਹਿਲੀ ਵਾਰ ਪ੍ਰਕਾਸ਼ ਹੋਣ ਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪ ਜੀ ਨੂੰ ਪਹਿਲੇ ਗ੍ਰੰਥੀ ਨਿਯਤ ਕੀਤਾ। ਸ੍ਰੀ ਗੁਰੂ ਅੰਗਦ ਦੇਵ ਜੀ ਤੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਆਪ ਦੇ ਹੱਥੀਂ ਗੁਰਗੱਦੀ ਦੀ ਰਸਮ ਅਦਾ ਕੀਤੀ ਜਾਂਦੀ ਰਹੀ। ਜਦੋਂ ਚੌਦਾਂ ਮੱਘਰ ਸੰਮਤ ਸੋਲਾਂ ਸੌ ਅਠਾਸੀ ਅਤੇ ਸੋਲਾਂ ਸੌ ਇਕੱਤੀ ਈਸਵੀ ਨੂੰ ਪਿੰਡ ਰਮਦਾਸ ਵਿਖੇ ਆਪ ਜੀ ਅਕਾਲ ਚਲਾਣਾ ਕਰ ਗਏ, ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਨਾਲ ਇਸ ਮਹਾਨ ਪੁਰਸ਼ ਦਾ ਅੰਤਮ ਸੰਸਕਾਰ ਕੀਤਾ। ਸੰਗਤ ਜੀਓ, ਇਹ ਜਿਹੜੀਆਂ ਤਿੰਨੇ ਬੇਰੀਆਂ ਹਨ, ਇਹ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਸਥਿਤ ਹਨ।
ਅਨੇਕਾਂ ਹੀ ਸੇਵਕ ਇਹਨਾਂ ਬੇਰੀਆਂ ਨੂੰ ਨਮਸਕਾਰ ਕਰਦੇ ਹਨ। ਕਿਉਂ? ਕਿਉਂਕਿ ਇਹ ਸਤਿਗੁਰੂ ਦੇ ਪ੍ਰੇਮ ਵਾਲੇ ਸੇਵਕਾਂ ਦੇ ਸੇਵਕ ਇਹਨਾਂ ਬੇਰੀਆਂ ਥੱਲੇ ਬੈਠ ਕਰਕੇ ਸੇਵਾ ਕਰਾਇਆ ਕਰਦੇ ਸਨ। ਅਤੇ ਸੰਗਤ ਜੀ, ਇਹ ਜਿਹੜੀਆਂ ਬੇਰੀਆਂ ਹਨ, ਇਹ ਗੁਰੂ ਕਾਲ ਤੋਂ ਹੀ ਸਤਿਗੁਰੂ ਦੇ ਘਰ ਇਹ ਜਿਹੜੀਆਂ ਅੱਜ ਵੀ ਹਰੀਆਂ ਭਰੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।